ਕਿਸਾਨਾਂ ਦੇ ਵੱਲੋਂ ਇਸ ਵਕਤ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਸਿੱਧਾ ਲੈ ਚੱਲਦੇ ਹਾਂ।
जैसे इस बार धान की खरीदी के मामले में बहुत परेशानी आई देश के किसानों को, खासतौर पर पंजाब और हरियाणा के अंदर किसानों को, और इसकी वजह से हमारे किसानों ने बेचारों ने सुसाइड भी करना पड़ा। और उसके साथ साथ डीएपी की प्रॉब्लम आ रही है, किसानों को कट लगाया जा रहा है। ये सभी बातें आपके साथ हमारे साथी पंधेर साहब, सरवण पंधेर जी, वो इनके ऊपर आपको विस्तार सहित बात रखेंगे। पंधेर साहब।
ਦੇਖੋ, ਜਿਵੇਂ ਡੱਲੇਵਾਲ ਸਾਹਿਬ ਨੇ ਦੱਸਿਆ ਵੀ
मैं चेयर चेंज कर लेता हूँ। अच्छा, आपकी, ओके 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 ओके।
ਇੱਕ ਪੰਧੇਰ ਸਾਹਿਬ, ਇੱਕ ਮਿੰਟ। ਡੱਲੇ ਸਾਹਿਬ, ਇੱਕ ਛੋਟੀ ਕਲੀਅਰ ਕਰ ਦਿਓ, ਅਨਸ਼ਨ ਤੇ ਬੈਠੇਗਾ ਕੌਣ, ਤੁਸੀਂ ਜਾਂ ਕੋਈ
जगजीत सिंह डल्लेवाल अनशन पे बैठेगा 26 नवंबर को खनौरी बॉर्डर पे, और शुरुआत में अकेले बैठेंगे।
26 ਨਵੰਬਰ ਖਨੌਰੀ ਬਾਰਡਰ।
उसके बाद जब जब जैसे जैसे जो जो प्राण त्यागता जाएगा, उसके साथ की पीछे की तो पता नहीं कितनी बड़ी लाइन बनेगी, वो समय आने पर पता चलेगा।
ਜਿਸ ਤਰ੍ਹਾਂ ਤੁਹਾਨੂੰ ਡੱਲੇਵਾਲ ਸਾਹਿਬ ਨੇ ਦੱਸਿਆ ਵਾ ਵੀ 26 ਨਵੰਬਰ ਤੋਂ ਖੁਦ ਉਹ ਖਨੌਰੀ ਬਾਰਡਰ ਤੇ, ਠੀਕ ਹੈ ਜੀ, ਅਮਰ ਅਨਸ਼ਨ ਤੇ ਬੈਠਣਗੇ ਔਰ ਉਦੋਂ ਗਾਹਾਂ ਜੇ ਜਾਨ ਚਲੀ ਜਾਂਦੀ ਕਿਸੇ ਆਗੂ ਦੀ ਤਾਂ ਉਹਦੀ ਜਿਹੜਾ ਸਰੀਰ ਆ ਪਾਰਥਿਕ ਉੱਥੇ ਰੱਖਿਆ ਜਾਊਗਾ, ਨੈਕਸਟ ਲੀਡਰ ਉਹ ਉਹਨਾਂ ਦੀ ਕਮਾਂਡ ਕਰੂਗਾ। ਉਹਦੇ ਨਾਲ ਨਾਲ ਜਿੱਥੇ ਸਾਡੀਆਂ ਇਹ 12 ਮੰਗਾਂ ਨੇ ਦੇਸ਼ ਵਿਆਪੀ, ਜਿਹਦੇ ਲਈ ਅਸੀਂ 13 ਫਰਵਰੀ ਤੋਂ ਸੰਘਰਸ਼ ਕਰ ਰਹੇ ਹਾਂ, ਉਹ ਤੋਂ ਬਾਅਦ ਸਰਕਾਰ ਨੇ ਮੁੜ ਕੇ ਨਹੀਂ ਦੇਖਿਆ, ਨਾ ਕੋਈ ਗੱਲਬਾਤ ਹੋਈ ਆ ਔਰ ਸਰਕਾਰ ਮਜਬੂਰ ਕਰ ਰਹੀ ਆ ਅੰਦੋਲਨ ਨੂੰ ਜਿਹੜਾ ਵਾ ਤੇਜ਼ ਕਰਨ ਲਈ ਵੀ ਅਸੀਂ ਲੋਕਾਂ 'ਚ ਵੱਡੇ ਸੱਦੇ ਦਈਏ। ਵੱਡੇ ਸੱਦਿਆਂ ਨੂੰ ਮਜਬੂਰ ਕਰ ਰਹੀ ਆ ਸਾਨੂੰ। ਅਸੀਂ ਪੀਸਫੁਲੀ ਦੋਵਾਂ ਬਾਰਡਰਾਂ ਤੇ, ਤਿੰਨਾਂ ਬਾਰਡਰਾਂ ਤੇ, ਰਾਜਸਥਾਨ ਵਾਲੇ ਬਾਰਡਰ ਤੇ ਲਗਭਗ ਬੈਠੇ ਹੋਏ ਆ ਔਰ ਵੇਟ ਕਰ ਰਹੇ ਸਰਕਾਰ ਦੇ, ਅੱਜ ਨਹੀਂ ਤੇ ਕੱਲ੍ਹ ਨਹੀਂ ਤੇ ਪਰਸੋਂ। ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ, C250 ਦੇ ਅਨੁਸਾਰ ਫਸਲਾਂ ਦੇ ਭਾਅ, ਹੋਰ ਮੰਗਾਂ ਪੂਰੀਆਂ ਦੀਆਂ ਪੂਰੀਆਂ ਵਿਸਤਾਰ ਨਾਲ ਸਾਡੀਆਂ ਹੈਗੀਆਂ ਵਾ। ਔਰ ਸਾਡੀ ਗੱਲ ਅੱਜ ਕਿਉਂ ਵਾਜਬ ਹੋ ਰਹੀ ਆ ਵੀ ਭਾਜਪਾ ਇੱਕ ਬੰਨੇ ਤਾਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਰਨ ਤੋਂ ਭੱਜ ਰਹੀ ਆ। ਹਰ ਸਟੇਟ ਦੀ ਇਲੈਕਸ਼ਨ ਦੇ ਵਿੱਚ ਤੁਸੀਂ ਵੇਖੋ, ਕਣਕ ਦਾ ਭਾਅ ਕੋਈ ਕਹਿੰਦੇ 3000 ਦੇ ਦਾਂਗੇ, ਕਦੀ ਕਹਿੰਦੇ 2500, ਜਾਣੀ ਫਸਲਾਂ ਦੇ ਭਾਅ ਦੇ ਨਾਂ ਤੇ ਰਿਉੜੀ ਤਾਂ ਵੰਡ ਰਹੇ ਸਾਡੇ ਪ੍ਰਧਾਨ ਮੰਤਰੀ, ਪਰ ਸਾਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਨਹੀਂ ਬਣਾ ਕੇ ਦਿੰਦੇ।
ਇਸ ਵੇਲੇ ਮਹਾਰਾਸ਼ਟਰ ਤੇ ਝਾਰਖੰਡ ਦੀ ਇਲੈਕਸ਼ਨ ਚੱਲ ਰਹੀ ਆ। ਮਹਾਰਾਸ਼ਟਰ ਵਿੱਚ ਜਿਹੜੀ ਆਪਣੀ ਸੋਇਆਬੀਨ ਹੈ, 4890 ਰੁਪਏ ਉਹਦਾ ਭਾਅ ਆ, 1200 ਰੁਪਏ ਹੇਠਾਂ ਵਿਕ ਰਹੀ ਆ। ਉੱਥੇ ਬੋਲਿਆ ਸੀ ਵੀ ਤੁਹਾਡੀ ਸੋਇਆਬੀਨ 6000 ਦੀ ਆ, ਤੇ ਅੱਜ ਉਹ ਉੱਥੇ ਵੀ ਇਲੈਕਸ਼ਨਾਂ ਦੇ ਵਿੱਚ ਹੀ, ਪਰ ਉੱਥੇ ਲਾਰੇ 15-1500 ਔਰਤਾਂ ਨੂੰ ਦੇਣਾ, ਰਿਉੜੀਆਂ ਫਿਰ ਵੰਡੀਆਂ ਜਾ ਰਹੀਆਂ। ਅਸੀਂ ਕਿਸੇ ਨੂੰ ਕੁਝ ਮਿਲੇ ਇਹਦੇ ਵਿਰੋਧੀ ਨਹੀਂ ਹੈਗੇ, ਪਰ ਇਹਦਾ ਮਤਲਬ ਜਿੰਨਾ ਚਿਰ ਕਿਸਾਨਾਂ ਤੇ ਮਜ਼ਦੂਰਾਂ ਨੂੰ ਉਹਦੀ ਪੈਦਾਵਾਰ ਦਾ ਸਹੀ ਮੁੱਲ ਨਹੀਂ ਮਿਲਦਾ, ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨੌਜਵਾਨ ਤੋਂ ਮਜ਼ਦੂਰ ਨੂੰ ਕੰਮ ਨਹੀਂ ਦਿੱਤਾ, ਓਨਾ ਚਿਰ ਦੇਸ਼ ਪੈਰਾਂ ਸਿਰ ਖੜਾ ਨਹੀਂ ਹੋ ਸਕਦਾ, ਜੋ ਮਰਜ਼ੀ ਹਾਕਮ ਪੁੱਠੇ ਸਿਰ ਲਾਰੇ ਲਾਉਣ। ਤੋ ਇਹਦੇ ਨਾਲ ਦੀ ਨਾਲ ਇਸ ਕਰਕੇ ਸਾਡੀਆਂ ਮੰਗਾਂ ਕਿੰਨੀਆਂ ਵਾਜਬ ਨੇ। ਪੂਰੇ ਦੇਸ਼ ਭਰ ਦੇ ਵਿੱਚ ਵਿਰੋਧੀ ਧਿਰਾਂ ਸਾਡੇ ਵਾਲੇ ਮੰਗ ਪੱਤਰ ਦਾ ਚੋਣ ਮੈਨੀਫੈਸਟੋ ਬਣਾ ਰਹੀਆਂ ਨੇ ਔਰ ਦੱਬੇ ਢੰਗ ਨਾਲ ਸੱਤਾ 'ਚ ਬੈਠੇ ਜਿਹੜੀਆਂ ਸਟੇਟ ਸਰਕਾਰਾਂ ਨੇ, ਇਸ ਵੇਲੇ ਭਾਜਪਾ ਦੇ ਸਟੇਟ ਦੇ ਲੀਡਰ ਨੇ ਮਹਾਰਾਸ਼ਟਰ ਵਿੱਚ ਜਾਂ ਭਾਈਵਾਲ, ਉਹ ਸਾਡੀਆਂ ਗੱਲਾਂ ਬੋਲ ਰਹੇ ਨੇ ਤੇ ਅਸੀਂ ਇਹ ਕਰਾਂਗੇ। ਜਿਹੜੀਆਂ ਗੱਲਾਂ ਦੇ ਤੁਸੀਂ ਵਾਅਦੇ ਹੁਣ ਇਲੈਕਸ਼ਨਾਂ 'ਚ ਕਰ ਰਹੇ ਜੀ ਉੱਥੇ, ਉਹੀ ਤਾਂ ਅਸੀਂ ਮੰਗ ਪੱਤਰ ਆਪਣਾ ਬਣਾ ਕੇ ਬੈਠਿਆ। ਤਾਂ ਪ੍ਰਧਾਨ ਮੰਤਰੀ ਜੀ ਦਾ ਦੋਗਲਾ ਚਿਹਰਾ ਸਾਨੂੰ ਨਜ਼ਰ ਆਇਆ ਵਾ। ਤਾਂ ਉਹਨਾਂ ਦੀਆਂ ਨੀਤੀਆਂ ਕਰਕੇ ਹੀ ਅੱਜ 6.25% ਮਹਿੰਗਾਈ ਦਰ ਵਧੀ ਹੈਗੀ ਆ। ਉਹਨਾਂ ਦੀਆਂ ਨੀਤੀਆਂ ਕਰਕੇ ਰੁਪਈਆ ਸਭ ਤੋਂ ਹੇਠਲੇ ਦਰਜੇ ਤੇ ਡਿੱਗਾ। ਉਹ ਜਦੋਂ ਵਿਰੋਧੀ ਧਿਰ 'ਚ ਕਹਿੰਦੇ ਸੀ ਜੇ ਰੁਪਈਆ ਇੰਨਾ ਹੇਠਾਂ ਡਿੱਗੂਗਾ ਤੇ ਦੇਸ਼ ਵੀ ਇੰਨਾ ਹੇਠਾਂ ਡਿੱਗੂਗਾ, ਤਾਂ ਉਹਨਾਂ ਦੀਆਂ ਪਾਲਿਸੀਆਂ ਦੇਸ਼ ਨੂੰ ਨੁਕਸਾਨ ਕਰ ਰਹੀਆਂ। ਔਰ ਇਹਦੇ ਨਾਲ ਨਾਲ ਜੋ ਪੰਜਾਬ ਦੇ ਵਿੱਚ ਕੇਂਦਰ ਦਾ ਫੈਸਲਾ ਸੀ, ਪੰਜਾਬ ਹਕੂਮਤ ਦਾ ਫੈਸਲਾ ਸੀ ਵੀ ਇਹ ਖੇਤੀ ਮੰਡੀ ਤੋਂ ਭੱਜਣਗੇ, ਲਗਭਗ ਪੂਰੇ ਪੰਜਾਬ ਦੇ ਕਿਸਾਨ ਲੜੇ ਆ। ਔਰ ਇਹਦੇ ਬਾਵਜੂਦ ਹਰਿਆਣੇ 'ਚ ਵੀ ਤੇ ਪੰਜਾਬ 'ਚ ਕਿਸਾਨਾਂ ਦਾ ਝੋਨਾ ਮੰਡੀਆਂ 'ਚ ਰੁਲਿਆ ਹੈਗਾ ਵਾ। ਸਾਡੇ ਨਾਲ ਪੰਜਾਬ ਸਰਕਾਰ ਨੇ ਗੱਲ ਕੀਤੀ ਵੀ ਜਿਹੜੀ ਕੱਟਾਂ ਦੀ ਕੱਟ ਲੱਗੇ ਹੋਏ ਨੇ ਉਹਨਾਂ ਦੀ ਭਰਪਾਈ ਕਰਾਵਾਂਗੇ, ਪਰ ਹਜੇ ਵੀ ਤਾਂ ਕੱਟ ਲੱਗ ਰਹੇ ਨੇ। ਤਾਂ ਪੰਜਾਬ ਸਰਕਾਰ ਇੱਕ ਤਾਂ ਲਿਫਟਿੰਗ ਕਰਾਉਣ 'ਚ ਨਾਕਾਮਯਾਬ ਰਹੀ ਆ, ਇੱਕ ਕੱਟਾਂ ਦੀ ਭਰਪਾਈ ਕਰਨ ਦੇ ਵਿੱਚ ਨਾਕਾਮਯਾਬ ਰਹੀ ਹੈਗੀ ਆ, ਵਿਦ ਕੇਂਦਰ ਹੈਗਾ ਵਾ। ਔਰ ਡੀਏਪੀ ਦੀ ਸ਼ਾਰਟ ਕੱਲੇ ਪੰਜਾਬ 'ਚ ਨਹੀਂ, ਹਰਿਆਣੇ 'ਚ ਨਹੀਂ, ਯੂਪੀ 'ਚ ਨਹੀਂ, ਮੱਧ ਪ੍ਰਦੇਸ਼ 'ਚ, ਇਹ ਥਰੂ ਆਊਟ ਦੇਖੀ ਜਾ ਰਹੀ ਆ। ਇਹਦੇ ਪਿੱਛੇ ਰੀਜਨ ਸੀ ਸਾਡੀਆਂ ਗੱਲਾਂ ਜਿੱਦਣ ਅਸੀਂ ਅੰਦੋਲਨ ਲੈ ਕੇ ਚੱਲੇ ਸੀ ਵੀ ਸਰਕਾਰ ਕਿਸਾਨਾਂ ਨੂੰ ਦਿੱਤੀਆਂ ਜਾਂਦੀਆਂ ਸਬਸਿਡੀਆਂ ਛਾਂਗੂਗੀ, ਖਤਮ ਕਰੂਗੀ, ਤਾਂ ਸਬਸਿਡੀਆਂ ਵਾਪਸ ਲੈ ਰਹੇ ਆ। ਐਰਕੀ 87,300 28,000 ਕਰੋੜ ਦੀ ਸਬਸਿਡੀ ਵਾਪਸ ਹੋਈ ਆ ਡੀਏਪੀ ਤੇ। ਇਹ ਉਹਨਾਂ ਦੇ ਬਜਟ ਦੇ ਵਿੱਚੋਂ ਕਾਪੀਆਂ ਬੋਲ ਰਹੀਆਂ ਨੇ। ਤਾਂ ਉਹਦੇ ਚੋਂ ਅਸੀਂ ਨੋਟ ਕੀਤਾ ਸਾਰਾ ਕੁਝ ਵੀ ਇਹ ਗਲਤ ਜਾ ਰਿਹਾ ਹੈਗਾ। ਔਰ ਜਿਵੇਂ ਡੀਏਪੀ ਦੇ ਵਿੱਚ ਹਰਿਆਣੇ ਦੇ ਵਿੱਚ ਖੁਦਕੁਸ਼ੀ ਹੋਈ ਆ, ਆਪਣਾ ਭਿੱਖੀਵਾਲ ਪਿੰਡ ਦਾ ਰਾਮ ਭਗਤ ਜੀ ਆ 35 ਸਾਲ ਦੇ, ਉਹਨਾਂ ਦੀ ਡੀਏਪੀ ਕਰਕੇ ਆ। ਪੰਜਾਬ ਦੇ ਵਿੱਚ ਸਰਦਾਰ ਜਸਵਿੰਦਰ ਸਿੰਘ ਸੀ ਸੰਗਰੂਰ ਦੇ, ਜਿਨ੍ਹਾਂ ਦੇ ਉੱਥੇ ਝੋਨੇ ਦੀ ਢੇਰੀ ਨਾ ਵਿਕਣ ਕਰਕੇ ਖੁਦਕੁਸ਼ੀ ਹੋਈ ਆ ਲਦਾਮਪੁਰੇ ਦੇ ਵਿੱਚ।
ਲਦਾਮਪੁਰੇ।
ਤੋਂ ਅਸੀਂ ਚਾਹੁੰਦੇ ਆ ਵੀ ਸਾਡੇ ਤਾਂ ਬਹੁਤ ਤੁਸੀਂ ਪਰਚੇ ਦਰਜ ਕਰਦੇ ਸੀ, ਤੁਸੀਂ ਵੇਖੋ ਵੀ ਕਿਉਂ ਇਹ ਦੋ ਕਿਸਾਨਾਂ ਦੀਆਂ ਖੁਦਕੁਸ਼ੀਆਂ ਹੋਈਆਂ। ਜਿਹੜੇ ਲੋਕ ਜ਼ਿੰਮੇਵਾਰ ਨੇ ਉਹਨਾਂ ਦੇ ਖਿਲਾਫ ਫਿਰ ਪਰਚਾ ਦਰਜ ਹੋਣਾ ਚਾਹੀਦਾ। ਜਣੀ ਦੀ ਤੁਸੀਂ ਜਦੋਂ ਜਦੋਂ ਤੁਸੀਂ ਝੂਠੇ ਸਾਡੇ ਤੇ ਪਰਚੇ ਬਣਾਉਂਦੇ, ਇਲਜ਼ਾਮ ਲਾਉਂਦੇ, ਤੇ ਹਕੀਕਤ ਵਿੱਚ ਮੰਡੀਆਂ ਵਿੱਚ ਖੁਦਕੁਸ਼ੀਆਂ ਕਰਕੇ ਕਿਸਾਨ ਕਿਉਂ ਕਰਕੇ ਉਹਨਾਂ ਤੇ ਪਰਚਾ ਦਰਜ, ਪੰਜਾਬ ਸਰਕਾਰ ਦਾ ਕੰਮ ਹੈ ਪਰਚਾ ਦਰਜ ਕਰੇ। ਤੋ ਇਹਦੇ ਨਾਲ ਦੀ ਅਗਲੇ ਸਾਡੇ ਬੁਲਾਰੇ ਇੱਕ ਦੋ ਗੱਲ ਕਰ ਲੈਣਗੇ, ਮੈਂ ਨਹੀਂ ਗੱਲ ਕਰਨੀ ਸੀ।
ਪੱਤਰਕਾਰ ਸਾਥੀਓ, ਪਹਿਲੋਂ ਵਿਪਕਸ਼ ਦੇ ਵਿੱਚ ਵਿਪਕਸ਼ ਦੇ ਨੇਤਾਵਾਂ ਨੇ ਵੀ ਕਹੀ ਵੀ ਅਸੀਂ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਵਾਂਗੇ ਐਮਐਸਪੀ ਖਰੀਦ ਗਰੰਟੀ ਤੇ। ਤੇ ਸੈਸ਼ਨ ਸ਼ੁਰੂ ਹੋ ਰਿਹਾ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਉਹਨਾਂ ਸਾਥੀਆਂ ਨੂੰ ਜਿਹੜੇ ਵਿਪਕਸ਼ ਦੇ ਵਿੱਚ ਵਿਪਕਸ਼ ਦੀ ਭੂਮਿਕਾ ਨਿਭਾ ਰਹੇ ਨੇ, ਕੋਈ ਵੀ ਪਾਰਟੀ 'ਚ ਹੈ, ਉਹ ਸਭ ਤੋਂ ਪਹਿਲਾਂ ਜਿਹੜਾ ਐਮਐਸਪੀ ਖਰੀਦ ਗਰੰਟੀ ਕਾਨੂੰਨ ਤੇ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ, ਉਹ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਉਣ। ਇਹ ਵੀ ਦੇਖਣਾ ਹੋਊਗਾ ਵੀ ਇਹ ਸਿਰਫ ਇਹ ਅਖਬਾਰੀ ਜਾਂ ਮੀਡੀਆ 'ਤੇ ਬੋਲਦੇ ਆ ਜਾਂ ਲੈ ਕੇ ਵੀ ਆਉਂਦੇ ਆ। ਦੂਸਰਾ ਸਾਥੀਓ, ਜੋ ਡੀਏਪੀ ਦੀ ਗੱਲ ਕਰਦੇ ਸੀ, ਡੀਏਪੀ ਪੂਰੇ ਦੇਸ਼ ਭਰ ਦੇ ਵਿੱਚ 15 ਲੱਖ ਮੀਟ੍ਰਿਕ ਟਨ ਸ਼ੋਰਟ ਰਹੀ ਹੈ, ਇਸ ਵਾਰੀ ਨਹੀਂ ਖਰੀਦੀ ਗਈ। ਜਦੋਂ ਜੂਨ ਤੇ ਜੁਲਾਈ ਦੇ ਵਿੱਚ ਸਰਕਾਰ ਨੇ ਖਰੀਦਣੀ ਸੀ 4।